ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਾਂ ਫੇਰ ਬਣਾਉਣ ਪਹੁੰਚੇ ਪਿੰਡ ਸੁੱਖਣ ਵਾਲੇ, ਇਹ ਪਹੁੰਚੇ ਆ ਜੀ ਰਾਜੂ ਵੀਰ ਕੋਲੇ। ਇੱਥੋਂ ਆਪਾਂ ਅੱਗੇ ਵੀ ਦੋ ਤਿੰਨ ਵੀਡੀਓ ਬਣਾਈਆਂ ਤੇ ਆਪਣੇ ਚੈਨਲ ਤੇ ਆਪਾਂ ਅਪਲੋਡ ਕਰੀਆਂ। ਇੱਕ ਤੁਸੀਂ ਸਕਰੀਨ ਤੇ ਤੀਜਾ ਸੂਆ ਮੱਝ ਜਿਹੜੀ ਦੇਖ ਰਹੇ ਆ ਕਿਸਾਨ ਵੀਰੋ, ਥਣ ਲੇਵੇ ਵਾਲੀ, ਗੋਡੀ ਮਧਰੀ ਹੈ ਕਿਸਾਨ ਵੀਰੋ, ਮੱਝ ਦਾ ਵਜਨ ਚੰਗਾ, ਸਿੰਗ ਦੀ ਬਣਤਰ ਇਸ ਤਰ੍ਹਾਂ ਦੀ ਹੈ। ਇੱਕ ਜਰਸੀ ਕ੍ਰੋਸ 'ਚ ਪੈਂਦੀ ਗਾਂ, ਦੋ ਨਗ ਆ ਵੀਰ ਕੋਲੇ ਅੱਜ, ਤੇ ਦੋਵੇਂ ਆਪਾਂ ਜਿਹੜੇ ਪਹਿਲਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ, ਫਿਰ ਕੱਲੇ ਕੱਲੇ ਦੀ ਡਿਟੇਲ ਲੈ ਕੇ ਦਿਆਂਗੇ। ਬਾਈ ਹੋਰਾਂ ਦਾ ਵਪਾਰ ਲੈਣ ਦਾ ਕੰਮ ਹੈ ਤੇ ਸੋਹਣਾ ਵਪਾਰ ਲੈਣ ਦਾ ਕੰਮ ਆ। ਆਪਾਂ ਅੱਗੇ ਵੀ ਇਹਨਾਂ ਦੇ ਬਾਈਆਂ ਦੇ ਦੋ ਵਾਰੀ ਜਿਹੜੀਆਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਤੇ ਉਹ ਵੀ ਗੱਲਾਂ ਬਾਤਾਂ ਕਰਾਂਗੇ ਵੀਰ ਨਾਲ। ਪਹਿਲਾਂ ਤੁਹਾਨੂੰ ਤੋਰ ਕੇ ਵਿਖਾਉਣੇ ਕੱਲੇ ਕੱਲੇ ਨਗ ਦੀ, ਫਿਰ ਡਿਟੇਲ ਲੈ ਕੇ ਦੇਵਾਂਗੇ। ਆਇਓ ਰਾਜੂ ਵੀਰ, ਤੋਰਿਓ ਪਹਿਲਾਂ ਮੈਂ ਵੇਖੋ ਕਿਸਾਨ ਵੀਰੋ, ਥਣ ਲੇਵੇ ਦੀ ਬਣਤਰ ਵੀ ਬੜੀ ਸੋਹਣੀ ਹੈ, ਕਹਿਰਾ ਕਹਿਰਾ ਥਣ ਲੱਗਿਆ, ਬੜਾ ਸੋਹਣਾ ਥਣ ਲੱਗਿਆ, ਗੋਡੀ ਮਧਰੀ ਹੈ ਕਿਸਾਨ ਵੀਰੋ, ਵਜਨ ਵਜੂਦ ਬੜਾ, ਵਜਨ ਬਹੁਤ ਹੈ। ਤੁਰਦੀ ਵੇਖੋ ਕਿਸਾਨ ਵੀਰੋ ਤੁਸੀਂ, ਕੱਲਾ ਕੱਲਾ ਥਣ ਹੈ, ਹਾਈਟ ਲੈਂਥ ਵੇਲ ਬਹੁਤ ਹੈ, ਕੱਦ ਸਮੱਧਰ ਹੈ, ਗੋਡੀ ਮਧਰੀ ਹੈ, ਊਂ ਸਾਰੀ ਕਾਲੀ ਹੈ ਕਿਸਾਨ ਵੀਰੋ। ਲੇਵੇ ਦੀ ਬਣਤਰ ਅੱਗੇ ਪਿੱਛੇ ਲੇਵਾ ਚੰਗਾ ਬਣਿਆ, ਹਜੇ ਦੋ ਚਾਰ ਦਿਨ ਲੈਂਦੀ, ਉੱਤੋਂ ਕੋਈ ਪਤਲੀ ਪੋਲੀ ਨਹੀਂ ਪਈ। ਤੇ ਵਪਾਰ ਲੈਣ ਦਾ ਕੰਮ ਆ, ਆਈ ਵਪਾਰ ਲੈਣ ਚ ਆ ਵੀਰ ਕੋਲੇ, ਰੂਟੀਨ 'ਚ ਹੀ ਪਸ਼ੂ ਆਉਂਦੇ ਆ। ਲੈਂਦੇ ਆ ਡਿਟੇਲ ਪਹਿਲਾਂ ਆਪਾਂ ਮੱਝ ਦੀ ਕਿਸਾਨ ਵੀਰੋ, ਤੇ ਫੇਰ ਆਪਾਂ ਵਹਿੜ ਤੋਰਾਂਗੇ, ਵਹਿੜ ਦੀ ਡਿਟੇਲ। ਹਾਂ, ਸਤਿ ਸ੍ਰੀ ਅਕਾਲ ਰਾਜੂ ਵੀਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਰਾਜੂ ਵੀਰ, ਆਪਾਂ ਅੱਗੇ ਵੀ ਤੁਹਾਡੇ ਘਰੋਂ ਦੋ ਤਿੰਨ ਜਿਹੜੀਆਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਤੇ ਮਾਲ ਵਿਕ ਗਿਆ ਸੀ ਉਹ ਵੀਰ?
ਹਾਂਜੀ ਹਾਂਜੀ, ਵੇਖ ਗਿਆ ਸੀ ਬਾਈ। ਆਪਾਂ ਜਿਹੜੀ ਪਿੱਛੇ ਮੰਨ ਕੇ ਚੱਲ ਇੱਕ ਬੈਠ ਸਿੰਘਾਂ ਵਾਲੇ ਦੀ ਬਣਾਈ, ਦੋ ਸੀ ਹਾਂਜੀ, ਤੇ ਉਹ ਇੱਕ ਤਾਂ ਪੱਕੇ ਹੀ ਜਾਂਦੀ ਰਹੀ ਸੀਗੀ, ਇੱਕ ਮਕੰਦੇ ਵਾਲੀ।
ਹਾਂ, ਦੋ ਸਿੰਗਾਂ ਵਾਲੀਆਂ ਵਹਿੜਾਂ ਦੀ ਬਣੇ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਵੀਡੀਓ ਤੇ ਵੀਡੀਓ ਫੋਨ ਆਈ, ਬਾਈਆਂ ਨੇ ਇੱਥੇ ਆ ਕੇ ਚੋ ਕੇ ਲੈ ਗਏ।
ਤੇ ਵੀਡੀਓ ਤੇ ਵਿਕੀਆਂ ਸੀ। ਚਲੋ ਧੰਨਵਾਦ ਬਾਈ ਜੀ ਇੰਨਾ ਤੁਹਾਡਾ। ਅੱਛਾ ਵੀ ਜਾਂਚ ਪਰਖ ਚੋ ਕੇ ਲਗਾਏ ਹੋ।
ਹਾਂ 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 ਹਾਕਾ।
ਚਲੋ ਹਰੇਕ ਬੰਦੇ ਦਾ ਹੱਕ ਹੈ ਜਿਹੜਾ ਕੋਈ ਤਸੱਲੀ ਪਰਖ ਕਰਨ ਦਾ।
ਹਾਂ ਹਾਂ ਹਾਂ,
ਤੇ ਬਾਈ ਜੀ, ਜਿਹੜੀ ਅੱਜ ਆਪਾਂ ਮੈਂ ਆ ਤੁਹਾਡੇ ਕੋਲੇ ਹੈ ਜਿਹੜੀ ਆਪਾਂ ਤੋਰੀ ਹੈ, ਤੇ ਇਹਦੀ ਕੀ ਡਿਟੇਲ ਹੈ ਭਰਾ ਜੀ?
ਇਹ ਨਾ ਬਾਈ ਮਾਲਕਾਂ ਨੇ ਦੱਸਣ ਸਾਰ ਤੀਜਾ ਸੂਆ ਆਨੇ, ਦੂਜੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ।
ਹਾਂ, ਅੱਛਾ ਜੀ,
ਹਾਂਜੀ, ਤੇ ਲੇਵਾ ਭਾਂਡੇ ਦੀ ਖੁੱਲੀ ਮੱਝ ਜਿਹੜੀ ਆਪਣੇ ਸਾਹਮਣੇ।
ਖੁੱਲੀ ਆ।
ਹਾਂ ਹਾਂ, ਤੇ ਮੰਨ ਕੇ ਦਰਮਿਆਨੇ ਕੱਦ ਕਾਠ ਦੀ ਹੈ।
ਹਾਂਜੀ ਹਾਂਜੀ, ਹਾਂ
ਹਾਂ, ਮਧਰੀ ਕੋਡੀ ਦੀ ਹੈ, ਸੀਲ ਠੰਡੀ ਇੰਨੀ ਹੈ, ਮੰਨ ਕੇ ਚਲਾ ਹੀ ਬਹਿ ਜਾ ਮੱਝ ਥੱਲੇ।
ਠੀਕ ਹੈ ਜੀ।
ਹਾਂ ਲੈ।
ਵੀ ਗਾਵਾਂ ਵਾਲਾ ਹਿਸਾਬ ਹੀ ਹੈ।
ਹਾਂ ਹਾਂ ਹਾਂ,
ਤੇ ਇਹਦਾ ਬਾਈ ਜੀ ਮੰਨ ਲਓ ਵੀ ਕੀ ਜਿਹੜਾ ਰੇਟ ਰੱਖਿਆ ਭਰਾ ਜੀ?
ਇਹਦਾ ਰੇਟ ਬਈ ਮੁੱਲ ਪਚਾਸੀ ਹਜ਼ਾਰ ਕਰ।
ਮੁੱਲ ਪਚਾਸੀ ਹੈ ਤੇ ਵਿੱਚੋਂ ਮਾਨਤਾਨ ਤਾਂ ਹੋ ਜੂ ਬਾਈ?
ਹਾਂ, ਮਾਨ ਤਾਨ ਹੋ ਜੂਗਾ ਜੀ।
ਹਾਂ, ਵੀ ਕੋਈ ਵੀ ਬੰਦਾ ਵਪਾਰ ਲੈਣ 'ਚ ਦੋ ਰੁਪਈਏ ਆਉਣ ਤੇ ਆਪਾਂ ਡੰਗਰ ਦਿੰਦੇ ਰਹਿੰਦੇ।
ਡੰਗਰ ਹਾਂ, ਭਲਾ ਵਪਾਰ ਲੈਣ ਵਾਲਾ ਲੈ ਤੇ ਭਲਾ ਕੋਈ ਰੱਖਣ ਵਾਲਾ ਲੈ, ਥਣਾ ਥੁਣਾ ਦੀ ਜਮਾ ਓਕੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਹੁਣ ਆਪਾਂ ਕਿਸਾਨ ਵੀਰੋ ਦੋ ਨੰਬਰ ਮੈਂ ਦੀ ਤੁਹਾਨੂੰ ਡਿਟੇਲ ਲੈਤੀ ਹੈ, ਦੋ ਨੰਬਰ ਵੈੜ ਦੀ ਵੀ ਡਿਟੇਲ ਲੈ ਕੇ ਦਿੰਨੇ ਆ। ਲੇਵੇ ਦੀ ਬਣਤਰ ਫੇਰ ਵਿਖਾਉਣੇ ਆ। ਗੋਡੀ ਮਧਰੀ ਹੈ ਕਿਸਾਨ ਵੀਰੋ, ਊਂ ਕਾਲੀ ਚ ਰੰਗ ਹੈ। ਸੂਆ ਤੀਜਾ ਦੱਸਿਆ ਮਾਲਕਾਂ ਨੇ ਤੇ ਵੀਰ ਨੇ ਆਪਾਂ ਨੂੰ ਤੀਜਾ ਦੱਸਤਾ। ਤਸੱਲੀ ਪਰਖ ਤੁਸੀਂ ਕਰਨੀ ਹੈ ਕਿਸਾਨ ਵੀਰੋ। ਆਪਾਂ ਹਮੇਸ਼ਾ ਜਿਹੜੀ ਵੀਡੀਓ ਬਣਾਉਣੇ ਆ ਹਰੇਕ ਪੱਖ ਤੋਂ ਡੰਗਰ ਵਿਖਾਉਣ ਦੀ ਵੀ ਕੋਸ਼ਿਸ਼ ਕਰਦੇ ਆ।
ਅੱਗੋਂ ਸੌਦਾ ਪੁੱਗੇ ਦਾ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਸੋਹਣਾ ਵਪਾਰ ਲੈਣ ਦਾ ਕੰਮ ਹੈ। ਹੁਣ ਕਿਸਾਨ ਵੀਰੋ ਆ ਜਿਹੜੀ ਦੋ ਨੰਬਰ ਵਹਿੜ ਹੈ, ਜਰਸੀ ਕ੍ਰੋਸ 'ਚ ਪੈਂਦੀ, ਥਣ ਬੜਾ ਮੋਟਾ। ਤੋਰਿਓ ਬਾਈ ਜੀ ਇਹਨੂੰ ਵੀ। ਪਤਲੀ ਕਿਸਾਨ ਵੀਰੋ ਥੋੜੀ ਜੀ ਲੱਗਦੀ ਆਪਾਂ ਨੂੰ, ਪੱਠੇ ਨਹੀਂ ਖਾਦੇ।
ਇਹ ਬਾਈਆਂ ਦਾ ਭਾਵੇਂ ਰੁਕ ਕੇ ਮੈਂ ਨਾ ਤੋੜ ਕੇ ਮੈਂ ਤੋੜ ਦਿੰਦਾ, ਇੱਥੇ ਹੁਣੇ ਤਾਰੀ ਹੈ।
ਹਾਂ ਹਾਂ, ਮੇਰੇ ਸਾਹਮਣੇ ਹੀ ਤਾਰੀ ਬਾਈ, ਮੈਂ ਬੈਠਾ ਹੀ ਸੀ।
ਹਾਂ ਹਾਂ ਹਾਂ, ਇਹ ਮੰਨ ਕੇ ਚੱਲ ਕਈ ਵਾਰੀ ਪਸ਼ੂ ਓਪਰਾ ਕਰ ਜਾਂਦਾ।
ਚਲੋ ਜਿੰਨੀ ਕੁ ਤੁਰਦੀ ਆਪਾਂ ਤੋਰ ਲੈਂਦੇ ਹਾਂ, ਕਈ ਵਾਰੀ ਨਵਾਂ ਡੰਗਰ। ਹਾਂ, ਤੁਸੀਂ ਇੱਥੇ ਇੱਥੇ ਹੀ ਕਢਾ ਦਿਓ ਗੇੜਾ। ਵੇਖੋ ਕਿਸਾਨ ਵੀਰੋ, ਲੇਵੇ ਦੀ ਬਣਤਰ ਇਹਦੀ ਵੀ ਬੜੀ ਸੋਹਣੀ ਹੈ, ਚੰਗਾ ਦੁੱਧ ਪਿਆ ਸਕਦੀ ਹੈ ਕਿਸਾਨ ਵੀਰੋ। ਜਰਸੀ ਪੱਖ ਵੱਧ ਹੈ, ਐਚ ਐਫ ਚ ਕ੍ਰੋਸ ਹੈ ਤੇ ਕੋਈ ਉੱਤੋਂ ਬੰਨੋਂ ਪਲੇਨ ਹੈ। ਥਣ ਲੇਵੇ ਦੀ ਬਣਤਰ ਬੜੀ ਸੋਹਣੀ ਹੈ ਕਿਸਾਨ ਵੀਰੋ। ਹਜੇ ਖਾ ਪੀ ਕੇ ਪਸ਼ੂ ਥੋੜਾ ਜਿਹਾ ਫੱਬ ਜਾਂਦਾ।
ਸੀਲ ਠੰਡੀ ਹੋਊ ਬਾਈ, ਐ ਨਹੀਂ ਮੰਨ ਕੇ ਚੱਲ ਬਸ ਪਤਾ
ਠੀਕ ਹੈ, ਆਈ ਹੱਥ ਮਾਰੀ ਚੱਲੋ।
ਲੈ।
ਠੀਕ ਹੈ ਬਾਈ ਜੀ। ਤੇ ਆ ਬਾਈ ਜੀ ਨਾਲ ਜਿਹੜੇ ਥੋੜੇ ਜਿਹੇ ਚੂਚੇ ਆ ਹਨਾ, ਇੱਕ ਪਾਸੇ ਹੈਗਾ ਵਿਚਾਲੇ ਥਣਾਂ ਦੇ ਕਿਸਾਨ ਵੀਰੋ, ਇਹ ਆਪਾਂ ਤੁਹਾਨੂੰ ਵਿਖਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ।
ਇੱਕ ਆ ਜੀ। ਹਾਂਜੀ ਹਾਂਜੀ,
ਆਪਣਾ ਹਰੇਕ ਪੱਖ ਤੋਂ ਡੰਗਰ ਆ ਜਿਹੜਾ। ਹਾਂ, ਥਣ ਬੜਾ ਲੰਮਾ ਹੈ ਕਿਸਾਨ ਵੀਰੋ, ਹੱਥਾਂ ਹੱਥੀ ਚਵਾਈ ਵਾਲਾ ਥਣ ਹੈ।
ਹਾਂ ਹਾਂ ਹਾਂ,
ਸੋਹਣੀ ਜਿਹੜੀ ਇੱਕ ਕ੍ਰੋਸ ਬਰੀਡ ਦੀ ਗਾਂ ਕਿਸਾਨ ਵੀਰੋ, ਜਰਸੀ ਪੱਖ ਵੱਧ ਹੈ। ਫੇਸ ਕੁਆਲਿਟੀ ਵੀ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਵੀਰੋ ਤੁਹਾਨੂੰ। ਤੇ ਰੰਗ ਹੈ ਜਿਹੜਾ ਕੱਕਾ ਕਾਲਾ, ਲੇਵੇ ਦੀ ਬਣਤਰ ਬੜੀ ਸੋਹਣੀ ਹੈ। ਦੁੱਧ ਤੁਸੀਂ ਅੰਦਾਜ਼ਾ ਲਾ ਲੈਣਾ, ਆਪਾਂ ਵੀਰ ਤੋਂ ਲੈਨੇ ਜਾਣਕਾਰੀ। ਰਾਜੂ ਵੀਰ, ਇਹਦੀ ਕੀ ਡਿਟੇਲ ਹੈ?
ਇਹ ਬਾਈ ਮੰਨ ਕੇ ਅਗਲਿਆਂ ਨੇ ਦੱਸੀ ਦੂਜਾ ਸੂਆ ਜੀ, ਆਪਾਂ ਤੀਜਾ ਮੰਨ ਕੇ ਲਈ ਹੈ ਵੀ ਜਿਹੜੀ ਆਪਦੀ ਸੋਚ ਸਮਝ ਹਨਾ।
ਅੱਛਾ ਜੀ, ਠੀਕ ਹੈ ਜੀ। ਹਾਂ ਹਾਂ,
ਤੇ ਉਹਨਾਂ ਨੇ ਦੁੱਧ ਦੱਸਿਆ ਵੀ ਸੋਲਾਂ ਸਤਾਰਾਂ ਕਿਲੋ ਦਿੰਦੀ ਹੈ, ਤੇ ਦੁੱਧ ਕੋਈ ਸ਼ੱਕ ਵੀ ਨਹੀਂ, ਪਾ ਵੀ ਦੇਊ।
ਠੀਕ ਹੈ ਜੀ। ਚਲੋ ਉਹ ਤਾਂ ਵੇਖੋ ਜੀ ਦੁੱਧ ਪਾਏ ਦਾ, ਲੇਵੇ ਦੀ ਬਣਤਰ ਸੋਹਣੀ ਹੈ।
ਹਾਂ, ਪਾਏ ਦਾ। ਹਾਂਜੀ, ਸੋਹਣੀ। ਹਾਂਜੀ
ਉਹ ਆਪਾਂ ਕੱਲਾ ਕੱਲਾ ਜਿਹੜੀ ਚੀਜ਼ ਆਪਾਂ ਵਿਖਾਤੀ ਹੈ ਕਿਸਾਨ ਭਰਾਵਾਂ ਨੂੰ, ਤੇ ਜੇ ਕਿਸੇ ਭਰਾ ਦੇ ਸਮਝ ਆਉਂਦੀ ਹੈ ਤੇ ਆ ਕੇ ਆਪਦੀ ਉਹ ਤਾਂ ਦੇਖ ਪਰਖ ਕੇ ਲੈਣੀ ਹੈ।
ਹਾਂ ਹਾਂਜੀ, ਲੈਣੀ ਲੈਣੀ। ਹਾਂਜੀ,
ਦੁੱਧ ਪੰਦਰਾਂ ਕਿੱਲੋ ਤਾਂ ਹੈਗਾ ਹੀ ਹੈਗਾ, ਨਾ ਕੋਈ ਬਾਹਲਾ ਆਖੇ ਤਾਂ ਪੰਦਰਾਂ ਕਿੱਲੋ ਦੁੱਧ ਮੰਨ ਕੇ ਆਪਾਂ ਓਟ ਤੇ ਦੇ ਦਿਆਂਗੇ ਕਿਸੇ ਨੂੰ।
ਖੁੱਲਾ ਡੁੱਲਾ ਹੀ ਪਾਊਗਾ। ਹਾਂਜੀ ਹਾਂਜੀ ਹਾਂਜੀ, ਦੇ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ।
ਤੇ ਇਹ ਇਹਦਾ ਬਾਈ ਜੀ ਮੰਨ ਲਓ ਜਿਹੜਾ ਆਪਾਂ ਰੇਟ ਹੈ ਉਹ ਕੀ ਰੱਖਿਆ?
ਮੁੱਲ ਭਰਾ ਪੰਜਾਹ ਕਰਾ ਲਏ, ਪੰਤਾਲੀ ਦੀ ਆਪਾਂ ਦੇ ਦਾਂਗੇ,
ਹਾਂ, ਪੰਤਾਲੀ ਹਜ਼ਾਰ ਰੁਪਈਏ ਦੀ ਜਿਹੜੀ ਆਪਾਂ ਵੀ ਦੇ ਦਿਆਂਗੇ, ਵਿੱਚੋਂ ਕੋਈ ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ, ਕੋਈ ਬਾਹਲਾ ਨਾ ਬਾਈ ਆਖੇ।
ਦੇ ਦਾਂਗੇ। ਹਾਂਜੀ, ਮਾੜਾ ਮੋਟਾ ਹੀ ਹੋਊ, ਹਾਂਜੀ, ਬਾਹਲਾ ਨੇ। ਹਾਂਜੀ ਹਾਂਜੀ,
ਕਿਸਾਨ ਵੀਰੋ ਵੀ ਜਾਇਜ਼ ਜਿਹਾ ਮੁੱਲ ਰੱਖਿਆ ਬਾਈ ਨੇ, ਕੱਦ ਚੰਗਾ ਹੈ।
ਮੈਂ ਕਿਹਾ ਪੰਜਾਬ ਵਾਲੀਆਂ ਜਰਸੀਆਂ 'ਚ ਪੈਂਦੀ ਐ ਨਹੀਂ।
ਪੰਜਾਬ ਵਾਲੀ ਜਰਸੀ ਜਿਵੇਂ ਬਾਹਲੇ ਵਪਾਰੀ ਭਰਾ ਤਾਂ ਕਹਿ ਦਿੰਦੇ ਆ, ਕ੍ਰੋਸ ਬਰੀਡ ਦੀ ਗਾਂ ਕਿਸਾਨ ਵੀਰੋ, ਤੇ ਕੱਦ ਚੰਗਾ ਕੱਦ ਆ, ਕੋਈ ਛੋਟੀ ਨਹੀਂ ਕਿਸਾਨ ਵੀਰੋ। ਜਿਵੇਂ ਆਪਾਂ ਕਹਿ ਦਈਏ ਵੀ ਬਹੁਤੀ ਡੱਫਲ ਵੀ ਨਹੀਂ, ਤੇ ਜਿਵੇਂ ਜ਼ਿਆਦਾਤਰ ਕੀ ਹੁੰਦਾ ਵੀ ਛੋਟੇ ਛੋਟੇ ਜਿਹੇ ਡੰਗਰ ਹੁੰਦੇ ਆ ਜਰਸੀਆਂ ਜ਼ਿਆਦਾਤਰ, ਉਹ ਚੀਜ਼ ਵੀ ਨਹੀਂ। ਸਮਝ ਤੁਸੀਂ ਆਪਦੀ ਨਾਲ ਖਰੀਦਣੀ ਕਿਸਾਨ ਵੀਰੋ ਵੀ ਦੁੱਧ ਕਿੰਨਾ। ਬਾਈ ਤਾਂ ਕਹਿੰਦਾ ਵੀ ਆਪਾਂ ਨੂੰ ਸੋਲਾਂ ਕਿੱਲੋ ਆਖਿਆ ਉਹਨਾਂ ਨੇ, ਦੂਜੇ ਸੂਏ 'ਚ ਚੋਇਆ ਵਿਆ, ਤੇ ਪੰਦਰਾਂ ਕਿੱਲੋ ਦੁੱਧ ਖੁੱਲਾ ਵੀਰ ਕਹਿੰਦਾ ਆਪਾਂ ਓਟ ਤੇ ਦੇ ਦਿਆਂਗੇ। ਤੇ ਗਾਂ ਦੁੱਧ ਹੁੰਦਾ ਜਿਹੜਾ ਕਿਸਾਨ ਵੀਰੋ ਪਾਏ ਦਾ ਹੁੰਦਾ, ਵਪਾਰੀ ਵੀਰ ਕੋਲੇ ਪਸ਼ੂ ਆਈ ਜਾਂਦਾ ਤੇ ਉਹਨੂੰ ਦੋ ਹਜ਼ਾਰ ਨਫਾ ਆਵੇ ਤੇ ਬਾਈ ਦੇ ਦਿੰਦਾ। ਹਰੇਕ ਵਪਾਰ ਲੈਣ ਦਾ ਕੰਮ ਐਵੇਂ ਹੀ ਹੁੰਦਾ, ਵਪਾਰੀ ਤੋਂ ਤਾਂ ਹੀ ਡੰਗਰ ਸਸਤਾ ਵੀ ਮਿਲ ਜਾਂਦਾ ਕਿਸਾਨ ਵੀਰੋ ਕਈ ਵਾਰੀ, ਤੇ ਕਈ ਭਰਾ ਵਿੱਚ ਬਦਨਾਮ ਵੀ ਕਰਦੇ ਆ ਵਪਾਰੀ ਭਰਾਵਾਂ ਨੂੰ। ਤੇ ਸੌਦਾ ਪੁੱਗੇ ਦਾ ਕਿਸਾਨ ਵੀਰੋ, ਆਪਦੀ ਸਮਝ ਨਾਲ ਤੁਸੀਂ ਡੰਗਰ ਖਰੀਦਣਾ, ਆਪਣਾ ਕੰਮ ਆ ਜਿਹੜਾ ਵੀਡੀਓ ਬਣਾਉਣਾ। ਦੋਵੇਂ ਨਗ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜੀ ਵੀਡੀਓ ਕਵਰ ਕਰਕੇ ਵਿਖਾਤੀ ਹੈ। ਸਾਹਮਣੇ ਮੱਝ ਹੈ ਤੇ ਇਹ ਦੂਜੀ ਵਹਿੜ ਹੈ।
ਜੇ ਕਿਸੇ ਭਰਾ ਨੂੰ ਸਮਝ ਆਵੇ, ਆਪਾਂ ਰਾਜੂ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਵੀ ਸਕਰੀਨ ਤੇ ਲਾਵਾਂਗੇ ਤੇ ਤੁਸੀਂ ਆਪਦੀ ਦੇਖ ਪਰਖ ਕਰਕੇ, ਨਿਰਖ ਕਰਕੇ ਖਰੀਦ ਸਕਦੇ ਹੋ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।